ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਪੰਜਾਬ ਦੇ ਵਿੱਚ ਸਾਰੀਆਂ ਸਿਆਸੀ ਪਾਰਟੀਆਂ ਆਪਣਾ ਦਮਖਮ ਲਾ ਰਹੀਆਂ ਨੇ, ਤੇ ਉੱਥੇ ਹੀ ਭਾਜਪਾ ਤੋਂ ਇਲਾਵਾ ਹੁਣ ਬਾਕੀ ਸਿਆਸੀ ਪਾਰਟੀਆਂ ਤੋਂ ਵੀ ਰੋਕ ਕੇ ਸਵਾਲ ਪੁੱਛੇ ਜਾ ਰਹੇ ਨੇ। ਕਿਸਾਨਾਂ ਦੇ ਵੱਲੋਂ ਵੀ ਇਹ ਐਲਾਨ ਕੀਤਾ ਗਿਆ ਸੀ, ਸਿਰਫ ਭਾਜਪਾ ਹੀ ਨਹੀਂ ਬਾਕੀ ਪਾਰਟੀਆਂ ਦੇ ਉਮੀਦਵਾਰਾਂ ਨੂੰ ਵੀ ਘੇਰ ਕੇ ਸਵਾਲ ਕੀਤੇ ਜਾਣ ਤੇ ਆਪਣੇ ਮਸਲਿਆਂ ਦਾ ਹੱਲ ਜਿਹੜਾ ਪੁੱਛਿਆ ਜਾਵੇ। ਤੇ ਜਿਸ ਤੋਂ ਬਾਅਦ ਬੀਤੇ ਦਿਨੀ ਜਦੋਂ ਗੁਰਪ੍ਰੀਤ ਸਿੰਘ ਜੀਪੀ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਨੇ, ਚੋਣ ਪ੍ਰਚਾਰ ਕਰਨ ਦੇ ਲਈ ਪਹੁੰਚਦੇ ਨੇ ਤਾਂ ਉੱਥੇ ਇੱਕ ਨੌਜਵਾਨ ਦੇ ਵੱਲੋਂ ਉਹਨਾਂ ਤੋਂ ਸਵਾਲ ਪੁੱਛੇ ਜਾਂਦੇ ਨੇ, ਜਿਸ ਤੋਂ ਬਾਅਦ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਅਮਰਦੀਪ ਸਿੰਘ ਧਾਰਨੀ ਹੋਰਾਂ ਦੇ ਵੱਲੋਂ ਗੰਭੀਰ ਇਲਜ਼ਾਮ ਲਗਾਏ ਗਏ ਨੇ। ਅਮਰਦੀਪ ਸਿੰਘ ਧਾਰਨੀ ਉਹਨਾਂ ਦਾ ਕਹਿਣਾ ਹੈ ਕਿ ਉਸ ਨੌਜਵਾਨ ਦੇ ਸਵਾਲਾਂ ਦਾ ਜਵਾਬ ਦੇਣ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਵੱਲੋਂ ਉਸ ਨੌਜਵਾਨ ਦੇ ਨਾਲ ਕੁੱਟਮਾਰ ਕੀਤੀ ਗਈ ਹੈ, ਵਰਕਰਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਪਹਿਲਾਂ ਕੰਮ ਨਹੀਂ ਕਰਦੇ ਤੇ ਜਦੋਂ ਸਵਾਲ ਪੁੱਛੇ ਜਾਂਦੇ ਨੇ ਤਾਂ ਜਵਾਬ ਦੇਣ ਦੀ ਬਜਾਏ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਤੇ ਇਸ ਤਰੀਕੇ ਦੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਅਮਰਦੀਪ ਸਿੰਘ ਧਾਰਨੀ ਉਹਨਾਂ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਬੀਤੀ ਸ਼ਾਮ ਜੋ ਮੇਰੇ 'ਤੇ ਹਮਲਾ ਹੋਇਆ, ਮੈਂ ਉਸ ਬਾਰੇ ਤੁਹਾਨੂੰ ਦੱਸਣਾ ਚਾਹੁੰਦਾ। ਅਸੀਂ ਆਮ ਆਦਮੀ ਪਾਰਟੀ ਦਾ ਵਿਰੋਧ ਕੀਤਾ ਸੀ because ਉਹਨਾਂ ਦੇ ਸਾਡੇ ਨਾਲ ਕੁਝ ਪਰਸਨਲ ਇਸ਼ੂ ਸੀਗੇ, ਉਹਨਾਂ ਨੇ ਸਾਡੇ ਨਾਲ ਬਹੁਤ ਧੱਕਾ ਕੀਤਾ। ਉਸ ਤੋਂ ਬਾਅਦ ਕੁਝ ਅਣਪਛਾਤੇ ਲੋਕਾਂ ਨੇ ਉਹਨਾਂ ਦੇ ਮੂੰਹ ਬੰਨੇ ਵੀ, ਉਹਨਾਂ ਦੇ ਕੋਲ i20 ਗੱਡੀ, ਨੰਬਰ ਪਲੇਟਾਂ ਉਹਨਾਂ ਦੀਆਂ ਕਵਰ ਤੀਆਂ। ਜਦੋਂ ਮੈਂ ਸ਼ਾਮ ਨੂੰ ਖਾਣਾ ਖਾ ਕੇ ਇਹ ਪਿੰਡ ਤੋਂ ਸੈਰ ਕਰਨ ਨੂੰ ਪਿੰਡ ਤੋਂ ਬਾਹਰ ਜਾ ਰਿਹਾ ਸੀ ਤੇ ਐਂਟਰੀ ਪੁਆਇੰਟ ਤੋਂ ਦੁਬਾਰਾ ਪਿੰਡ ਕਿੰਨੀ ਨੂੰ ਮੁੜ ਰਿਹਾ ਸੀ, ਤਾਂ ਉਹ ਗੱਡੀ ਵਿੱਚ ਆਏ ਤੇ ਉਹਨਾਂ ਨੇ ਮੇਰੇ 'ਤੇ ਬੇਸਬਾਲ ਬੱਲੇ ਲੈ ਕੇ ਹਮਲਾ ਕੀਤਾ, ਪਰੰਤੂ ਮੈਂ ਉੱਥੋਂ ਭੱਜਣ ਵਿੱਚ ਕਾਮਯਾਬ ਹੋ ਗਿਆ। ਇੱਕ ਜਣੇ ਨੂੰ ਮੈਂ ਧੱਕਾ ਮਾਰ ਕੇ ਗੇਰ ਦਿੱਤਾ ਤੇ ਉਸ ਤੋਂ ਬਾਅਦ ਇੱਕ ਉਹਨਾਂ ਵਿੱਚੋਂ ਮੋਨਾ ਤੇ ਲੰਬੇ ਜਿਹੇ ਇਨਸਾਨ ਨੇ ਇਹ ਕਿਹਾ ਵੀ ਇਹਨੂੰ ਸੈੱਟ ਕਰਦਾ, ਪਿਸਟਲ ਆਪਦਾ ਸਿਲਵਰ ਕਲਰ ਦਾ ਪਿਸਟਲ ਕੱਢਿਆ ਤੇ ਮੇਰੇ 'ਤੇ ਫਾਇਰ ਕਰਨ ਲੱਗਿਆ, ਪਰੰਤੂ ਮੇਰੀ
ਪਾਰਲੀਮੈਂਟ ਦੀਆਂ ਚੋਣਾਂ ਨੂੰ ਲੈ ਕੇ ਅੱਜ ਸਾਰੀਆਂ ਪਾਰਟੀਆਂ ਦੀ ਜਿਹੜੀ ਅਸਲੀਅਤ ਹੈ ਉਹ ਸਾਹਮਣੇ ਆ ਰਹੀ ਹੈ, ਜਿਨ੍ਹਾਂ ਦੇ ਵਿੱਚ ਚਾਹੇ ਪੰਜਾਬ ਦੇ ਵਿੱਚ ਰਾਜ ਕਰਨ ਵਾਲੀ ਪਾਰਟੀ ਹੈਗੀ ਹੈ, ਚਾਹੇ ਦਿੱਲੀ ਦੇ ਵਿੱਚ ਰਾਜ ਕਰਨ ਵਾਲੀ ਪਾਰਟੀ ਹੈਗੀ ਹੈ। ਅੱਜ ਲੋਕਾਂ ਨੂੰ ਜਦੋਂ ਕੋਈ ਨੁਮਾਇੰਦਾ ਲੋਕਾਂ ਦੇ ਵਿੱਚ ਜਾਂਦਾ ਹੈਗਾ ਤਾਂ ਉਸ ਨੇ ਦੱਸਣਾ ਹੁੰਦਾ ਕਿ ਉਹਦਾ ਇਲੈਕਸ਼ਨ ਲੜਨ ਪਿੱਛੇ ਮਕਸਦ ਕੀ ਹੈਗਾ, ਉਹ ਲੋਕਾਂ ਲਈ ਕੀ ਕਰੂਗਾ। ਔਰ ਜਿਹੜੇ ਲੋਕ ਅੱਜ ਸਰਕਾਰ ਦੇ ਵਿੱਚ ਹੈਗੇ ਆ ਜਾਂ ਸਰਕਾਰ ਦੇ ਭਾਗੀਦਾਰ ਹੈਗੇ ਆ, ਉਹਨਾਂ ਨੂੰ ਲੋਕ ਇਸ ਕਰਕੇ ਸਵਾਲ ਖੜੇ ਕਰਦੇ ਹੈਗੇ ਆ ਕਿ ਪਿਛਲੇ ਟਾਈਮਾਂ ਦੇ ਵਿੱਚ ਚਾਹੇ ਜਾਤੀ ਰੰਜਿਸ਼ਾਂ ਦੇ ਤਹਿਤ, ਚਾਹੇ ਉਹ ਜਿਹੜਾ ਹੈਗਾ ਪੋਲੀਟੀਕਲ ਤੌਰ ਤੇ, ਜਿਸ ਤਰ੍ਹਾਂ ਮਿਊਨਿਸਪਲ ਕਮੇਟੀ ਜਾਂ ਸਰਪੰਚੀ ਦੀਆਂ ਇਲੈਕਸ਼ਨਾਂ ਦੇ ਵਿੱਚ ਜੋ ਧਾਂਦਲੀਆਂ ਹੋ ਰਹੀਆਂ ਹੈਗੀਆਂ, ਜਦੋਂ ਉਹਨਾਂ ਦੇ ਰਿਗਾਰਡਿੰਗ ਲੋਕ ਕੁਐਸਚਨ ਕਰਦੇ ਹੈਗੇ ਆ ਤਾਂ ਉਹਨਾਂ ਦੇ ਉੱਤੇ ਬਦਮਾਸ਼ੀ ਤੇ ਉਤਰਨ ਵਾਲੀ ਗੱਲ ਜਿਹੜੀ ਹੈਗੀ ਆ ਸ਼ੁਰੂ ਹੋਈ ਵੀ ਆ। ਸਾਡੇ ਅਮਲੋਹ ਦੇ ਵਿੱਚ, ਧਰਮਗੜ੍ਹ ਦੇ ਵਿੱਚ ਕੁਝ ਲੋਕਾਂ ਨੇ ਜੀਪੀ ਸਾਹਿਬ ਨੂੰ ਕੁਝ ਕੁਐਸਚਨ ਕੀਤੇ ਕਿ ਸਾਨੂੰ ਦੱਸੋ ਕਿ ਅੱਜ ਜਿਹੜੀ ਹੈਗੀ ਆ ਇਲੈਕਸ਼ਨ ਦੇ ਵਿੱਚ, ਪਰ ਉਹਨਾਂ ਦੇ ਜਵਾਬ ਦੇਣ ਦੀ ਬਜਾਏ ਉਹਨਾਂ ਨੂੰ ਬਾਅਦ ਦੇ ਵਿੱਚ ਜਦੋਂ ਉਹਨਾਂ ਨੇ ਉਹ ਬੰਦਾ ਦਾਖਲ ਹੈਗਾ, ਉਹਨੂੰ ਕਿਵੇਂ ਕੁੱਟਿਆ ਮਾਰਿਆ ਗਿਆ, ਕਿਸ ਤਰ੍ਹਾਂ ਉਹਦੇ ਉੱਤੇ ਹਮਲਾ ਕੀਤਾ ਗਿਆ। ਇਸੇ ਤਰ੍ਹਾਂ ਜਿਹੜਾ ਹੈਗਾ ਜਿਹੜੀ ਭਾਰਤ ਦੀ ਪਾਰਟੀ ਅੱਜ ਪਾਵਰ ਦੇ ਵਿੱਚ ਸੀ ਪਿਛਲੇ ਟਾਈਮ ਦੇ ਵਿੱਚ, ਜਦੋਂ ਉਹਨਾਂ ਨੂੰ ਕਿਸਾਨ ਜਿਹੜੇ ਹੈਗੇ ਆ ਸਵਾਲ ਕਰਦੇ ਹੈਗੇ ਆ, ਤਾਂ ਉਹ ਪੰਜਾਬ ਦੀ ਜਿਹੜੀ ਧਿਰ ਹੈਗੀ ਹੈ ਆਮ ਆਦਮੀ ਪਾਰਟੀ, ਉਹਦੇ ਨਾਲ ਰਲ ਕੇ ਕਿਸ ਤਰ੍ਹਾਂ ਪੁਲਿਸ ਦੇ ਰਾਹੀਂ ਉਹਨਾਂ ਦੇ ਉੱਤੇ ਤਸ਼ੱਦਦ ਕਰਦੇ ਆ, ਕਿਵੇਂ ਉਹਨਾਂ ਲੋਕਾਂ ਨੂੰ ਕੁੱਟਿਆ ਮਾਰਿਆ ਜਾਂਦਾ ਹੈਗਾ। ਮੈਨੂੰ ਲੱਗਦਾ ਕਿ ਲੋਕਤੰਤਰ ਦਾ ਇਹ ਦਿਵਾਲੀਆਪਣ ਹੈਗਾ, ਲੋਕਤੰਤਰ ਦਾ ਭੱਠਾ ਬੈਠਿਆ ਵਾ। ਔਰ ਨੰਬਰ 2 ਤੇ ਜਿਹੜੀ ਲਾ ਐਂਡ ਜਸਟਿਸ the condition ਹੈਗੀ ਆ ਪੰਜਾਬ ਦੇ ਵਿੱਚ ਔਰ ਭਾਰਤ ਦੇ ਵਿੱਚ, ਇਹ ਬੁਰੇ ਤਰੀਕੇ ਦੇ ਨਾਲ ਅੱਜ ਜਿਹੜੀ ਹੈਗੀ ਆ ਟੁੱਟੀ ਪਈ ਹੈਗੀ ਆ। ਕੱਲੀ ਪੰਜਾਬ ਦੀ ਉਹ ਗੱਲ ਨਾ ਕਰੋ, ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਧਾਰਮਿਕ ਉਹਦੇ ਮੁੱਦਿਆਂ ਦੇ ਉੱਤੇ ਮੰਗਲ ਸੂਤਰ ਦੀ ਗੱਲ ਕਰਨ ਲੱਗ ਜਾਵੇ, ਮੁਸਲਮਾਨਾਂ ਦੇ ਖਿਲਾਫ ਬੋਲਣ ਲੱਗ ਜਾਵੇ, ਹਨੂਮਾਨ ਚਾਲੀਸਾ ਦੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦੇਵੇ, ਔਰ ਇਸ ਦੇ ਉੱਤੇ ਲੋਕ ਜਦੋਂ ਖਫਾ ਹੋ ਕੇ ਕੁਐਸਚਨ ਪੁੱਛਦੇ ਹੈਗੇ ਆ, ਤਾਂ ਮੈਨੂੰ ਇਹ ਲੱਗਦਾ ਹੈਗਾ ਕਿ ਦਿਵਾਲੀਆਪਣ ਜਿਹੜਾ ਹੈਗਾ ਕਾਨੂੰਨ ਦਾ ਔਰ ਜਿਹੜਾ ਹੈਗਾ ਪਾਰਟੀਆਂ ਦਾ, ਇਹ ਲੋਕਾਂ ਦੇ ਸਾਹਮਣੇ ਆ ਰਿਹਾ।